ਅੱਜ ਨਵਾਂ ਚੁੱਲ੍ਹਾ ਦਲ ਬਣਿਆ, ਉਹਦਾ ਸਾਰੀ ਟੀਮ ਨਿਹਾਲ ਸਿੰਘ ਵਾਲੇ ਦੀ ਅੱਜ ਸਣੇ ਜਿਹੜਾ ਕੋਈ ਉਹਨਾਂ ਕੋਈ ਜਿੱਤੇ ਆ ਇਲੈਕਸ਼ਨ ਲੜੇ, ਸਾਰੇ ਅਕਾਲੀ ਦਲ ਚ। ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ। ਬਹੁਤ ਵੱਡਾ ਬਲ ਮਿਲਿਆ ਬੀਬੀ ਭਾਗੀ ਕੇ ਜੋ ਹੈ ਕਾਂਗਰਸ ਦੇ ਐਮਐਲਏ ਕੈਂਡੀਡੇਟ ਸੀ, ਉਹ ਵੀ ਜੁਆਇਨ ਕਰਕੇ ਹੈ ਤੇ ਮੁੱਖ ਸਾਹਿਬ ਵੀ ਜੁਆਇਨ ਕੀਤਾ ਹੈ ਲਾਡੀ ਜੀ, ਤੇ ਉਹਨਾਂ ਨਾਲ ਜਿਹੜਾ ਅੱਜ ਨਵਾਂ ਚੁੱਲ੍ਹਾ ਦਲ ਬਣਿਆ, ਉਹਦਾ ਸਾਰੀ ਟੀਮ ਨਿਹਾਲ ਸਿੰਘ ਵਾਲੇ ਦੀ ਅੱਜ ਸਣੇ ਜਿਹੜਾ ਕੋਈ ਉਹਨਾਂ ਕੋਈ ਜਿੱਤੇ ਆ ਇਲੈਕਸ਼ਨ ਲੜੇ, ਸਾਰੇ ਅਕਾਲੀ ਦਲ ਚ।
ਬਜਟ ਅੱਜ ਹੋਇਆ ਜੀ, ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ, ਆਪਣਾ ਉੱਥੇ ਜਾ ਕੇ ਕੇਸ ਹੀ ਨਹੀਂ ਪੇਸ਼ ਕਰਦੀ। ਜੀ ਜੀ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ, ਜਾਂ ਹੋਰ ਕੋਈ ਕਿਸੇ ਪਾਰਟੀ ਦਾ ਹੁੰਦਾ, ਉਹ ਆਪ ਜਾਂਦੇ ਸੀ, ਪੰਜਾਬ ਦਾ ਕੇਸ ਲੱਗੇ, ਹਰ ਵਾਰ ਬਜਟ ਕੋਈ ਨਾ ਕੋਈ ਖੁਆ ਕੇ ਆਉਂਦੇ ਸੀ। ਜਦੋਂ ਦੇ ਆਏ ਹੈ, ਨਾ ਜਾਂਦੇ ਆ ਨਾ ਕਰਦੇ ਆ, ਪੰਜਾਬ ਨੂੰ ਤਬਾਹ ਕਰਤਾ।
ਨਵਜੋਤ ਕੌਰ ਸਿੱਧੂ ਬਾਰੇ ਕਹਿਣਾ ਚਾਹੁੰਦੇ ਕੁਛ? ਚਲੋ ਚਲੋ ਪਿੱਛੇ ਚਲੋ।